ਅਸੀਂ ਖੜੇ ਆ ਜੀ ਸੱਲਾ ਰੋਡ ਤੇ, ਵਾਰਡ ਨੰਬਰ 12, ਕਲੋਟੀ ਨਗਰ 'ਚ। ਤੇ ਆਹ ਦੇਖ ਲਓ, ਹਨੇਰ ਪੈ ਗਿਆ। ਅੱਗੇ ਤੇ ਸੋਨਾ ਚਾਂਦੀ ਚੋਰੀ ਹੁੰਦੀ ਸੀ, ਕੋਈ ਭਾਂਡੇ ਲੈ ਗਿਆ, ਕੋਈ ਘਰੋਂ ਹੋਰ ਸਮਾਨ ਲੈ ਗਿਆ। ਹੁਣ ਤਾਂ ਬੇੜਾ ਹੀ ਗਰਕ ਹੋ ਗਿਆ, ਉਹ ਤੇ ਮੱਝਾਂ ਗਾਵਾਂ ਵੀ ਲੱਗ ਪਈਆਂ ਚੋਰੀ ਹੋਣ। ਇੱਥੋਂ ਆ ਰਾਤ ਤਿੰਨ ਮੱਝਾਂ ਲੱਦ ਕੇ ਲੈ ਗਿਆ। ਇੱਕ ਸਾਡੇ ਉਹ ਆ ਭਾਬੀ ਹੁਣੀ ਖੜੇ ਆ, ਸਰਵਣ ਸਾਡਾ ਭਰਾ ਉਧਰ, ਇਹਨਾਂ ਦੀ ਮੱਝ ਉਧਰੋਂ ਲੈ ਗਏ ਆ। ਤੇ ਤਿੰਨ ਮੱਝਾਂ ਇੱਥੋਂ ਤੇ ਇੱਕ ਉੱਥੋਂ, ਚਾਰ ਮੱਝਾਂ ਇੱਕੋ ਰਾਤ 'ਚ ਖੋਲ ਕੇ ਤੇ ਲੱਦ ਕੇ ਗੱਡੀ 'ਚ ਲੈ ਗਿਆ। ਦੇਖ ਲਓ, ਆਹ ਦੇਖੋ ਕਿੱਲੇ ਕਿੱਦਾਂ ਖਾਲੀ ਹੋਏ ਆ। ਉਹਨਾਂ ਦਾ ਸਾਰਾ ਸਿਸਟਮ, ਸਾਰਾ ਰੁਜ਼ਗਾਰ ਇਹ ਡੰਗਰਾਂ ਦੇ ਸਿਰ ਤੇ, ਵਿਚਾਰੇ ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਸੀ। ਤੇ ਉਹਨਾਂ ਦੀਆਂ ਜਿਹੜਾ ਮਤਲਬ ਢਿੱਡ ਤੇ ਲੱਤ ਵੱਜ ਗਈ, ਉਹਨਾਂ ਦੇ ਰੋਟੀ ਦਾ ਗੁਜ਼ਾਰਾ ਸੀ ਜੋ ਖਤਮ ਕਰ ਗਿਆ। ਤੇ ਸਾਡੀ ਪੰਜਾਬ ਸਰਕਾਰ ਨੂੰ, ਪੁਲਿਸ ਵਾਲਿਆਂ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਇਹਨਾਂ ਨੂੰ ਲੱਭੋ, ਇਹਨਾਂ ਨੂੰ ਫੜੋ। ਇਹਨਾਂ ਨੇ ਪੰਜਾਬ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਵਾਰਦਾਤਾਂ ਸਾਡੇ ਏਰੀਏ 'ਚ ਹੀ ਕਰ ਦਿੱਤੀਆਂ ਆ ਕਿ 10ਵੀਂ ਵਾਰਦਾਤ ਸਾਡੇ ਏਰੀਏ 'ਚ ਹੀ ਆ ਵੀ ਮੱਝਾਂ ਕੱਲੀਆਂ ਚੋਰੀ, ਮਾਨਪੁਰੋਂ, ਝਾਵਾਂ ਤੋਂ, ਇੱਥੋਂ ਢੜਿਆਲੇ ਮੋੜ ਤੋਂ ਬੱਕਰੀਆਂ ਮੱਝਾਂ ਵੀ ਲਈ ਜਾਂਦੇ ਆ। ਤੇ ਹੱਥ ਜੋੜ ਕੇ ਬੇਨਤੀ ਆ ਪੁਲਿਸ ਵਾਲਿਆਂ ਨੂੰ ਵੀ, ਬੇਨਤੀ ਤੁਹਾਡੇ ਅੱਗੇ ਵੀ ਇਹਦਾ ਛੇਤੀ ਤੋਂ ਛੇਤੀ ਇੰਤਜ਼ਾਮ ਕਰਕੇ ਇਹਨਾਂ ਨੂੰ ਫੜੋ, ਫੜ ਕੇ ਤੇ ਇਹਨਾਂ ਦਾ ਜੋ ਬਣਦਾ ਇਹਨਾਂ ਨੂੰ ਇਨਸਾਫ ਦਿਵਾਓ। ਭਾਬੀ ਦੱਸੋ, ਤੁਹਾਡੀ ਮੱਝ ਕਿੱਥੋਂ ਲੈ ਕੇ ਗਿਆ? ਦੱਸ ਯਾਰ।
ਸਾਡੀ ਵੀ ਕਿੱਲੇ ਤੋਂ ਖੋਲੀ।
ਕਿੱਥੇ ਤੁਹਾਡਾ ਉੱਥੇ ਘਰ ਲੱਗਿਓ?
ਹਾਂਜੀ।
ਇਹਨਾਂ ਦਾ ਘਰ ਆ ਜੀ ਪਿੱਛੇ ਕਲੋਟੀ ਨਗਰ, ਉਹ ਪਰਲੇ ਪਾਸੇ, ਜਦੋਂ ਆਪਾਂ ਮਿਆਣੀ ਰੋਡ ਤੋਂ ਅੰਦਰ ਨੂੰ ਆਉਂਦੇ ਆ, ਉਧਰਲੇ ਪਾਸੇ। ਇੱਕ ਉਧਰੋਂ ਖੋਲ ਕੇ ਲਿਆਂਦੀਆਂ, ਤਿੰਨ ਇੱਥੋਂ ਖੋਲੀਆਂ, ਚਾਰ ਲੈ ਗਏ।